ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਆ ਵੀ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਘਰ ਪਰਿਵਾਰ ਤੁਹਾਡਾ ਤੰਦਰੁਸਤ ਹੋਊਗਾ। ਵਾਹਿਗੁਰੂ ਜੀ ਤੁਹਾਡੇ ਕਾਰੋਬਾਰ 'ਚ ਤਰੱਕੀਆਂ ਬਖਸ਼ਣ ਤੇ ਤੁਸੀਂ ਆਪਣੇ ਕਾਰੋਬਾਰ 'ਚ ਆਪਣਾ ਨਾਮ ਰੌਸ਼ਨ ਕਰੋ। ਤੇ ਚਲੋ ਆਪਾਂ ਬਾਹਲੀਆਂ ਗੱਲਾਂ ਨਾ ਕਰਦੇ ਹੋਏ ਆਪਣੇ ਵਲੌਗ ਤੇ ਵੱਲ ਆਉਂਦੇ ਆ। ਤੇ ਅੱਜ ਆਪਣਾ ਸ਼ੂਟ ਆ ਲਹਿਰੇ ਗਾਗੇ ਰਾਣੀ ਭੂਆ ਦੇ ਨਾਲ। ਉੱਥੇ ਜਾ ਕੇ ਤੁਹਾਨੂੰ ਮਿਲਵਾਵਾਂਗੇ ਰਾਣੀ ਭੂਆ ਨਾਲ, ਦਰਸ਼ਨ ਨਾਲ, ਸਾਰਿਆਂ ਨਾਲ ਗੱਲਾਂ ਬਾਤਾਂ ਕਰਵਾਵਾਂਗੇ। ਫਿਲਹਾਲ ਤੁਸੀਂ ਮਿਲੋ ਸਾਡੇ ਬਿੱਲੇ ਭੰਗੂ ਨੂੰ, ਉਧਰੋਂ ਸੋਹਣਾ ਆਏਗਾ।
ਲੈ ਮੈਂ ਫੜ ਲੈਣਾ ਇੱਧਰੋਂ ਫੋਨ ਤਾਂ, ਖੜ ਜਾ, ਇਹ ਆ ਲੈ।
ਤੇ ਇਹ ਤੁਸੀਂ ਕਿਸੇ ਨੇ ਵੀ ਬਿੱਲੇ ਦਾ ਹਾਲ ਚਾਲ ਨਹੀਂ ਪੁੱਛਿਆ ਕਿਉਂਕਿ ਤੁਹਾਨੂੰ ਪਤਾ ਹੀ ਨਹੀਂ ਹੈਗਾ, ਅਸੀਂ ਦੱਸ ਦਿੰਨੇ ਆ। ਬਿੱਲਾ ਵਿਚਾਰਾ ਇੱਕ ਦਿਨ ਜਿਮ ਲਾਉਣ ਗਿਆ ਸੀ, ਇਹਦੇ ਤੋਂ ਜ਼ਿਆਦਾ weight ਚੱਕ ਹੋ ਗਿਆ ਤੇ ਇਹਦੇ ਨਾ ਫ੍ਰੈਕਚਰ ਹੋ ਗਿਆ ਬਾਂਹ ਤੇ, ਹਾਂ ਡੌਲਾ ਟੁੱਟ ਗਿਆ ਤੇ ਇਹਦੇ ਵੀਹ ਟਾਂਕੇ ਲੱਗੇ ਨੇ।
ਡੌਲਾ ਟੁੱਟ ਗਿਆ। ਹੂੰ।
ਤੇ ਵੈਸੇ ਤਾਂ ਅਸੀਂ ਸਾਰਿਆਂ ਦੀਆਂ ਚਲੋ ਅਰਦਾਸਾਂ ਤਾਂ ਬੰਦੇ ਦੇ ਨਾਲ ਹੀ ਹੁੰਦੀਆਂ ਨੇ, ਕਿਉਂਕਿ ਜਿਹੜੇ ਵੀ ਤੁਸੀਂ ਸਾਨੂੰ ਪਿਆਰ ਕਰਦੇ ਹੋ ਹਨਾ, ਤੇ ਤੁਹਾਡੇ ਪਿਆਰ ਦੇ ਸਦਕਾ ਜਾਂ ਦੁਆਵਾਂ ਦੇ ਸਦਕਾ ਬੰਦਾ ਸਹੀ ਸਲਾਮਤੀ ਆ, ਕੋਈ ਗੱਲ ਨਹੀਂ ਹਨਾ। ਨਾਲੇ ਸੱਟਾਂ ਪੇਟਾਂ ਤਾਂ ਚਲ ਵੱਜਦੀਆਂ ਰਹਿੰਦੀਆਂ ਨੇ, ਪਰ ਸਾਨੂੰ ਇਸ ਗੱਲ ਦਾ ਬਹੁਤ ਅਫਸੋਸ ਰਹਿੰਦਾ ਵੀ ਜਿੱਥੇ ਅਸੀਂ ਸਾਰਾ ਦਿਨ ਮਸਤੀ ਕਰਦੇ ਸੀ ਇਕੱਠੇ ਹੋ ਕੇ, ਹੁਣ ਇਹ ਘਰੇ ਬੈਠਾ ਰਹਿੰਦਾ, ਇਹਨੂੰ ਅਸੀਂ ਕਿਤੇ ਲੈ ਕੇ ਵੀ ਨਹੀਂ ਜਾ ਸਕਦੇ ਤੇ ਇਹ ਸਾਡੇ ਨਾਲ ਜਾ ਵੀ ਨਹੀਂ ਸਕਦਾ।
ਮੰਜੇ ਤੇ ਬੈਠੇ ਰਹਿ ਗਏ। ਮੈਂ ਮੈਂ ਇੱਕ ਇੱਕ ਚੀਜ਼ ਸਿੱਖ ਗਿਆ ਇਹ ਤੋਂ, ਡਰਾਇੰਗ ਸਿੱਖ ਗਿਆ ਦੇਖ ਮੈਂ। ਕਿਉਂ?
ਇੱਕ ਗੱਲ ਹੁੰਦੀ ਹੈ ਨਾ, ਆਰਟਿਸਟ ਦਾ ਜਿਹੜਾ ਦਿਮਾਗ ਆ ਉਹ ਵਿਹਲੇ ਬੈਠੇ ਦਾ ਵੀ ਚੱਲਦਾ ਹੁੰਦਾ। ਹੁਣ ਇਹ ਬੈਠਾ ਵੀ ਸੋਚਦਾ ਰਹਿੰਦਾ, ਜਾਂ ਤਾਂ ਇਹ ਆਪਦੀ ਵੀਡੀਓ ਦਾ ਕੰਟੈਂਟ ਸੋਚਦਾ ਵੀ ਮੈਂ ਕੀ ਬਣਾਵਾਂ।
ਹਾਂ,
ਚਲੋ ਫਿਲਹਾਲ ਫੇਰ ਵੀ ਅਸੀਂ ਇਹਦੇ ਨਾਲ ਆਪਾਂ ਉਹਦੇ ਨਾਲ ਖੜੇ ਹਾਂ, ਆਪਾਂ ਮਦਦ ਵੀ ਕਰ ਰਹੇ ਹਾਂ ਇਹਦੀ ਹਨਾ, ਜਿੱਥੇ ਇਹਨੂੰ ਲੋੜ ਪੈਂਦੀ ਆਪਾਂ ਖੜਦੇ ਹਾਂ। ਤੇ ਬਾਕੀ ਤਾਰੀ ਇਸ਼ੂ ਵਰਗੇ ਤਾਂ ਇਹਨੂੰ ਊਈਂ ਨਹੀਂ ਇਕੱਲਾ ਛੱਡਦੇ ਹੈਗੇ। ਚਲ ਕੋਈ ਨਾ।
ਸਾਰੇ ਹੁੰਦੇ ਨੇ ਨਾਲ ਤਾਂ ਕੋਈ ਚੱਕਰ ਹੀ ਨਹੀਂ ਐ ਤਾਂ ਆ ਜਾਂਦੇ ਨੇ ਵਿਹਲੇ ਹੋ ਕੇ ਘਰੇ ਤਾਂ।
ਹੂੰ ਤੇ ਤੁਸੀਂ ਜ਼ਰੂਰ ਦੱਸਿਓ ਵੀ ਜਿਹੜੀਆਂ ਜਿਹੜੀਆਂ ਵੀਡੀਓ 'ਚ ਬਿੱਲਾ ਐਕਟਿੰਗ ਕਰਦਾ ਹੁੰਦਾ, ਵਿਲਨ ਦਾ ਰੋਲ ਹੀ ਹੁੰਦਾ ਇਹਦਾ ਹਮੇਸ਼ਾ, ਜਾਂ ਤਾਂ ਇਹ ਕਿਸੇ ਦੀ ਧੀ ਭੈਣ ਧੀ ਭੈਣ ਹੀ ਛੇੜਦਾ ਹੁੰਦਾ ਤੇ ਹਾਂ ਜਾਂ ਨਸ਼ਾ ਕਰਦਾ ਹੁੰਦਾ ਹਨਾ।
ਧੀ ਭੈਣ ਦੀ ਜਾਂ ਨਸ਼ਾ ਕਰਦਾ ਹੁੰਦਾ।
ਤੇ ਤੁਸੀਂ ਕਿੰਨਾ ਕੁ ਇਹਨੂੰ ਮਿਸ ਕਰ ਰਹੇ ਹੋ, ਕਿਉਂਕਿ ਆਉਣ ਵਾਲੀਆਂ ਵੀਡੀਓ 'ਚ ਸਾਡੇ ਬਿੱਲੇ ਦਾ ਕਰੈਕਟਰ ਬਹੁਤ ਪਿੱਛੇ ਜੇ ਹਟ ਜਾਊਗਾ, ਕਿਉਂਕਿ ਇਹ ਵਿਚਾਰਾ ਸੀਨ ਕਰਾ ਨਹੀਂ ਸਕਦਾ ਹੁੰਦਾ ਹਨਾ ਜਾ ਕੇ।
ਭੁੱਲ ਜਾਂਦੇ ਨੇ ਲੋਕ ਇੰਨੇ ਟਾਈਮ ਨੂੰ ਤਾਂ।
ਹਾਂ ਤੇ ਭੁੱਲਿਓ ਨਾ, ਭੁੱਲਣ ਵਾਲੀ ਚੀਜ਼ ਨਹੀਂ ਹੈਗੀ ਇਹ, ਭੁੱਲਣ ਵਾਲੀ ਸ਼ੈ ਨਹੀਂ। ਚੱਲ ਕੋਈ ਨਾ, ਜਲਦੀ ਜਲਦੀ ਠੀਕ ਹੋ ਗਿਆ ਫਿਰ ਅਸੀਂ ਘੈਂਟ ਘੈਂਟ ਵੀਡੀਓ ਲੈ ਕੇ ਆਵਾਂਗੇ। ਤੇ ਸੱਚ ਬਿੱਲੇ ਦਾ ਆਪਣਾ ਚੈਨਲ ਆ ਹੁੰਦਾ ਪੰਜਾਬ, ਹੁੰਦਾ ਪੰਜਾਬ ਚੈਨਲ ਆ ਇਹ, ਉਹਦੇ ਤੇ ਫਨੀ ਕੰਟੈਂਟ ਹੀ ਪਾਉਂਦਾ, ਕਿਉਂਕਿ ਦੁੱਖ ਤਾਂ ਯਾਰ ਹਰ ਇੱਕ ਦੇ ਘਰੇ ਹੀ ਬਹੁਤ ਹੁੰਦੇ ਆ ਹਨਾ। ਚਲੋ ਸਾਡੀਆਂ ਇਮੋਸ਼ਨਲ ਸਟੋਰੀਜ਼ ਹੁੰਦੀਆਂ, ਸਾਡਾ ਟੇਸਟ ਉਹੋ ਜਿਹਾ ਬਣਿਆ ਪਿਆ। ਤੇ ਤੁਸੀਂ ਇਹਦੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਦੇਖਿਓ ਵੀਡੀਓ, ਸੱਚੀ ਬਹੁਤ ਹਾਸੇ ਵਾਲੀਆਂ ਨੇ। ਕਈ ਵਾਰੀ ਤਾਂ ਮੈਂ ਰਾਤ ਨੂੰ ਜਦੋਂ ਪੈ ਪੈ ਕੇ ਵੀਡੀਓ ਦੇਖਦੀ ਆ ਨਾ, ਮੈਂ ਇੰਨਾ ਹੱਸਦੀ ਆ ਕੱਲੀ, ਤੇ ਗਾਰੰਟੀ ਆ ਹੱਸਣ ਦੀ, ਤੁਸੀਂ ਵੀ ਬਹੁਤ ਜ਼ਿਆਦਾ ਹੱਸੋਗੇ ਇਹਦੀਆਂ ਵੀਡੀਓ ਦੇਖ ਕੇ। ਕਿਉਂਕਿ ਅੱਜ ਤੱਕ ਮੈਨੂੰ ਲੱਗਦਾ ਫਨੀ ਕਰੈਕਟਰ ਬਹੁਤ ਆਏ ਨੇ, ਪਰ ਇੰਨਾ ਫਨ ਬਿਨਾਂ ਨਾਲੇ ਕੁੜੀ ਬੁੜੀ ਤੋਂ, ਬਿਨਾਂ ਕੁੜੀ ਬੁੜੀ ਤੋਂ ਇਹਦੀ ਵੀਡੀਓ ਹੁੰਦੀ ਆ ਸਿਰਫ ਮੁੰਡਿਆਂ ਨਾਲ, ਵੱਧ ਤੋਂ ਵੱਧ ਤਿੰਨ ਕਰੈਕਟਰ ਹੁੰਦੇ ਆ ਵੀਡੀਓ 'ਚ।
ਹਾਂ, ਨਾਲੇ ਹੁੰਦੀ ਤਿੰਨ ਜਣੇ ਨੇ ਸਾਰੇ, ਵੱਧ ਤੋਂ ਵੱਧ ਚਾਰ ਹੱਦ।
ਹਾਂ ਤਾਂ ਵੀ ਇਹਨੇ ਰੌਣਕ ਲਾ ਰੱਖੀ ਆ, ਬਹੁਤ ਸੋਹਣੀਆਂ ਵੀਡੀਓ ਨੇ ਇਹਦੀਆਂ, ਤੇ ਤੁਸੀਂ ਇੱਕ ਵਾਰੀ ਜ਼ਰੂਰ ਦੇਖਿਓ ਤੇ ਹੁੰਦਾ ਪੰਜਾਬ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ।
ਇੱਕ ਹੋਰ ਖਾਸੀਅਤ ਹੈ, ਨਾਲੇ ਐਂ ਨਹੀਂ ਪਤਾ ਹੁੰਦਾ ਵੀ ਵੀਡੀਓ ਵੀ, ਐਂ ਪਤਾ ਹੁੰਦਾ ਵੀ ਆਹ ਕੰਟੈਂਟ ਬਣਾਉਣਾ, ਐਂ ਨਹੀਂ ਪਤਾ ਹੁੰਦਾ ਵੀ ਬਣਾਉਣਾ ਕੀ ਹੈ, ਜਾ ਕੇ ਪਤਾ ਲੱਗ।
ਹਾਂ ਹਾਂ ਉਹ ਵੀ ਇਹ ਐਟ ਅ ਟਾਈਮ ਸੋਚਦੇ ਨੇ, ਇਹ ਨਹੀਂ ਪਤਾ ਅੱਗੇ ਕੋਈ ਦੁਕਾਨ ਆ ਗਈ, ਕਹਿ ਦੇਣ ਦੁਕਾਨ 'ਚ ਹੀ ਬਣਾ ਲੈਂਦੇ ਆ ਓਏ।
ਹਾਂ, ਟਾਈਮ ਦੀ ਪਤਾ ਲੱਗਦਾ।
ਹੂੰ, ਬਹੁਤ ਕ੍ਰੀਏਟਿਵ ਮਾਈਂਡ ਨੇ ਇਹਨਾਂ ਦੇ।
ਲਓ ਜੀ, ਹੁਣ ਮੇਰੀ ਬਾਂਹ ਲੱਗ ਗਈ ਦੁਖਣ।
ਚਲੋ ਫਿਰ ਆਪਾਂ ਹੁਣ ਤੁਹਾਨੂੰ ਅੱਗੇ ਜਾ ਕੇ ਮਿਲਾਂਗੇ ਤੇ ਤੁਸੀਂ ਜ਼ਰੂਰ ਕਰਿਓ ਯਾਰ ਚੈਨਲ ਨੂੰ ਸਬਸਕ੍ਰਾਈਬ, ਠੀਕ ਆ? ਸਾਰਿਆਂ ਨੂੰ ਆਪਣਾ ਹੱਕ ਬਣਦਾ ਹੁੰਦਾ ਵੀ ਆਪਾਂ ਸਪੋਰਟ ਕਰੀਏ ਤੇ ਸਾਰਿਆਂ ਨੂੰ ਅੱਗੇ ਲੈ ਕੇ ਆਈਏ, ਕਿਉਂਕਿ ਜਦੋਂ ਆਪਾਂ ਹੋਰ ਚੈਨਲ ਤੇ ਕੰਮ ਕਰਦੇ ਹਾਂ ਉਦੋਂ ਵੀ ਇਹੀ ਕਰੈਕਟਰ ਹੁੰਦੇ ਆ, ਤੁਸੀਂ ਇੰਨਾ ਪਿਆਰ ਦਿੰਦੇ ਹੋ ਹਨਾ। ਫਿਰ ਜੇ ਕੋਈ ਕਰੈਕਟਰ ਆਪ ਦਾ ਕੰਮ ਆਪ ਵਿੱਢ ਰਿਹਾ ਤਾਂ ਉਹਦੇ 'ਚ ਵੀ ਆਪਾਂ ਨੂੰ ਐਂ ਚਾਹੀਦਾ ਵੀ ਆਪਾਂ ਸਾਥ ਦਈਏ। ਚਲ ਠੀਕ ਆ, ਫਿਰ ਆਪਾਂ ਮਿਲਦੇ ਆ ਸ਼ੂਟ ਤੇ ਜਾ ਕੇ। ਬਾਏ। ਲਓ ਜੀ, ਕਰੋ ਦਰਸ਼ਨ, ਪਹੁੰਚ ਗਏ ਆਪਾਂ ਲਹਿਰੇ ਸ਼ੂਟ ਤੇ, ਤੇ ਦਰਸ਼ਨ ਦੇ ਹੀ ਦਰਸ਼ਨ ਕਰੋ ਤੁਸੀਂ।
ਹੈਂ ਬਾਈ, ਹੈ ਤਾਰੀ। ਸਤਿ ਸ਼੍ਰੀ ਅਕਾਲ ਜੀ।
ਕਾਰ ਨਹੀਂ ਹੁੰਦਾ, ਕਾਲ ਹੁੰਦਾ।
ਉਹੀ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ ਆਏ ਆ। ਤੇ ਉਧਰ ਉਹ ਸ਼ੈਂਟੀ ਨੂੰ ਤੁਸੀਂ ਜਾਣਦੇ ਹੀ ਹੋ, ਜਵਾਹਰ ਵਾਲਿਆਂ ਨੂੰ, ਉਹਦੀ ਮਾਸੀ ਜੀ ਦਾ ਬੇਟਾ।
ਪਤਾ ਕੀ ਬਾਈ, ਚਾਹ ਘੱਟ ਪੀਤੀ ਸੀ ਅੱਜ। ਇਹ ਬੱਬੂ ਹੈ ਜੀ। ਹਾਂ ਅੱਛਾ, ਮੈਂ ਕਿਤੇ ਸ਼ੰਟੀ ਬਣਾ ਦੂੰ।
ਤੇ ਉਹ ਫਿਰਦੀ ਆ ਮੋਟੋ ਸਾਜੀ, ਇਹ
ਪਤਲੂ ਪਤਲੂ।
ਪੱਟੀ ਕਰਦੀ ਆ ਪੱਟੀ ਪੈਰ ਤੇ।
ਉਹ ਫਿਰਦੀ, ਦਿਸ ਗਈ ਦਿਸ ਗਈ ਦਿਸ ਗਈ ਓਏ, ਦਿਸ ਗਈ ਦਿਸ ਗਈ ਦਿਸ ਗਈ, ਹੋ ਗਿਆ ਹੋ ਗਿਆ ਚਾਨਣ ਹੋ ਗਿਆ।
ਮਾੜੇ ਜ਼ਖਮ ਰਹਿ ਗਿਆ ਤਾਰੀ ਹੁਣ ਤਾਂ।
ਤੇ ਵਧੀਆ ਘੈਂਟ ਆ ਸੂਰਜ ਦੀ ਰੋਸ਼ਨੀ, ਤੇ ਇੱਧਰ ਬੱਦਲ ਥੋੜਾ ਥੋੜਾ ਫੀਲਿੰਗ ਦਵਾਉਂਦੇ ਨੇ ਕੈਨੇਡਾ ਵਾਲੀ, ਪਰ ਨਹੀਂ ਆ ਜਿਹੜੀਆਂ ਕੰਧਾਂ ਨੇ ਨਾ ਇਹ ਕਹਿੰਦੀਆਂ ਨੇ ਵੀ ਤੂੰ ਹਜੇ ਲਹਿਰੇ ਗਾਗੇ ਚ ਆ। ਗੇਟ ਜਿਹੜੇ ਆ ਇਹ ਦਰਸਾਉਂਦੇ ਨੇ ਵੀ ਤੂੰ ਲਹਿਰੇ ਗਾਗੇ ਚ।
ਪਰ ਬਾਈ ਤੁਹਾਨੂੰ ਮੈਂ ਇੱਕ ਗੱਲ ਦੱਸਾਂ ਬਾਈ, ਤੁਹਾਨੂੰ ਮੈਂ ਇੱਕ ਗੱਲ ਦੱਸਾਂ ਬਾਈ, ਉਹ ਤਾਂ ਗੱਲ ਠੀਕ ਹੈ, ਪਰ ਜਿਹੜੇ ਨਜ਼ਾਰੇ ਇੱਥੇ ਆ ਜਾਂਦੇ ਨੇ ਨਾ ਆਪਾਂ ਨੂੰ, ਉਹ ਸ਼ਾਇਦ ਕੈਨੇਡਾ 'ਚ ਨਹੀਂ ਆਉਣੇ ਹੈਗੇ। ਜਿਹੜੇ ਕੈਨੇਡਾ ਵਾਲੇ ਨੇ ਉਹ ਸ਼ਾਇਦ ਇੱਥੇ ਨਹੀਂ ਹੈਗੇ।
ਹਾਂ
ਤੇ ਬਾਕੀ ਬਾਈ ਅੱਜ ਕਿੰਨੇ ਵੱਜ ਗਏ, ਆਪਾਂ ਸ਼ੂਟ ਨਹੀਂ ਸਟਾਰਟ ਕੀਤਾ ਜੀ।
ਬਈ ਬਾਰਾਂ ਵੱਜਣ ਤੇ ਆ ਰਹੇ, ਸਾਢੇ ਗਿਆਰਾਂ ਹੋ ਗਏ ਸੀਗੇ ਸਾਨੂੰ ਵੀ, ਅੱਜ ਅਸੀਂ ਘਰੋਂ ਲੇਟ ਆਏ ਸੀ।
ਨਜ਼ਾਰਿਆਂ 'ਚ ਅੱਜ ਅਸੀਂ ਜਮਾਂ।
ਹਾਂ ਅਸੀਂ ਨਜ਼ਾਰਾ ਚ ਅਸੀਂ ਕੰਮ ਹੁਣ ਮੈਨੂੰ ਅਗਲਾ ਅਸੀਂ ਕੰਮ ਹਮੇਸ਼ਾ ਹੀ ਕੰਮ ਨੂੰ ਬੋਝ ਸਮਝ ਕੇ ਨਹੀਂ ਕਰਦੇ, ਕੰਮ ਨੂੰ ਇੰਜੋਇਮੈਂਟ ਸਮਝ ਕੇ ਕਰਦੇ ਆਂ ਵੀ ਬਸ ਆਪਦਾ ਆਰਾਮਦਾਰੀ ਨਾਲ ਕੰਮ ਕਰੋ, ਕੋਈ ਚੱਕਰ ਨਹੀਂ ਹਨਾ।
ਅਸੀਂ ਪਹਿਲਾਂ ਕਹਿ ਕੇ ਹਟਿਆਂਗੇ ਆ ਬੱਬੂ ਵੀ ਕੋਲ ਹੈਗਾ ਵੀ ਮਨਪ੍ਰੀਤ ਜਦੋਂ ਆ ਜੇ ਭਾਵੇਂ ਲੇਟ ਆ ਜੇ, ਵੀ ਜਦੋਂ ਆਊਗੀ ਕੰਮ ਹਿੱਕ ਡਾ ਕੇ ਦਿਲੋਂ ਕਰੂਗੀ।
ਦੇਖਿਆ ਆਏ ਆਏ ਜਦੋਂ ਇਹਨਾਂ ਨੇ ਕੰਮ ਕਰਾਉਣਾ ਹੁੰਦਾ ਨਾ ਉਹਦੇ ਤੇ ਐਂ ਤਾਰੀਫਾਂ ਕਰਨ ਲੱਗ ਜਾਂਦੇ ਆ।
ਉਹ ਨਹੀਂ ਪੁੱਛੀ।
ਬਾਈ ਮੇਰੀ ਗੱਲ ਸੁਣਿਓ ਇੱਕ ਮਿੰਟ। ਪਤਾ ਕੀ ਆ ਬਾਈ, ਆ ਇਹ ਖਾਸ ਕਰਕੇ ਕੁੜੀਆਂ ਦੀ ਪ੍ਰੋਬਲਮ ਕੀ ਹੈ, ਜੇ ਤਾਂ ਇਹਨਾਂ ਦੀ ਸਿਫਤ ਕਰ ਦੋ ਬਾਈ ਫਿਰ ਇਹਨਾਂ ਨੂੰ ਦੂਜੇ ਪਾਸੇ ਲੱਗਦਾ, ਜੇ ਕਿਤੇ ਹੋਰ ਤਰੀਕੇ ਨਾਲ ਕਹਿ ਦੋ ਵੀ ਤੁਸੀਂ, ਫਿਰ ਇਹਨਾਂ ਦਾ ਸਮਝ ਨਹੀਂ ਆਉਂਦੀ ਬਾਈ। ਇਹ ਤਾਂ ਮੈਨੂੰ ਲੱਗਦਾ ਨਾ ਸਮਝ ਹੀ ਨਹੀਂ ਪਾਇਆ ਇਹਨਾਂ ਨੂੰ ਕੋਈ।
ਕੁੜੀਆਂ ਨੂੰ ਤਾਂ ਉਹ ਨਹੀਂ ਸਮਝ ਪਾਇਆ ਜਿਹਨੇ ਬਣਾਇਆ ਹੈ।
ਠੀਕ।
ਤੂੰ ਕੀ ਚੀਜ਼ ਹੈ, ਕੁੜੀਆਂ ਨੂੰ ਤਾਂ ਰੱਬ ਵੀ ਨਹੀਂ ਸਮਝ ਪਾਇਆ ਹਜੇ ਤੱਕ ਵੀ ਇਹ ਕੀ ਸ਼ੈ ਬਣਾਤੀ ਮੈਂ।
ਹੈਲੋ, ਹਾਂਜੀ, ਹੋ ਗਏ ਫ੍ਰੀ? ਤੇ ਕੀ
ਇੱਧਰ ਇਹ ਭੂਆ ਖਾਤਰਦਾਰੀ ਕਰਦੀ ਹੈ ਸਾਡੀ, ਸਿਰਾ ਲਾ ਦਿੰਦੀ ਹੈ ਰੋਟੀ ਪਾਣੀ ਦਾ
ਹੂੰ
ਹਨਾ ਦਰਸ਼ਨ, ਕੋਈ ਸ਼ਿਕਾਇਤ ਦਾ ਮੌਕਾ ਨਹੀਂ ਹੁੰਦਾ ਆਪਣੇ ਕੋਲੇ।
ਮੈਂ ਜਮਾ ਜਮਾ ਬਾਈ, ਤਕੜਾ ਰਸੋਈ ਆ ਇਹ।
ਹੂੰ
ਬਾਬੇ ਦੀ ਕਿਰਪਾ ਨਾਲ।
ਆ ਜਾਓ ਫਿਰ ਖਵਾ ਦਈਏ ਤੁਹਾਨੂੰ ਵੀ। ਦੇਖ ਲਓ ਜੀ, ਜੇ ਸਵੇਰੇ ਸਾਡੇ ਦੋ ਜਾਣੇ ਹੁੰਦੇ ਆ ਸ਼ੂਟ ਤੇ, ਤਾਂ ਇਹ ਤੋਂ ਬਾਅਦ ਇਧਰ ਆ।
Why are we not do work on time?
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਦਾਵਰ ਵਾਸਤੇ ਮੇਰੀ ਅੱਖਾਂ ਕਾਲੀਆਂ ਨਹੀਂ ਨੇ, ਮੈਂ ਹੈਗੀ ਕਾਲਾ ਭਾਈ, ਹੈਗੀ ਕਾਲਾ।
ਚਾਹੇ ਤੇਰਾ ਰੰਗ ਕਾਲਾ ਹੀ ਆ, ਪਰ ਨੈਣ ਨਕਸ਼ ਰੱਬ ਨੇ ਬਥੇਰੇ ਸੋਹਣੇ ਦਿੱਤੇ ਆ, ਪੱਗ ਬੰਨੀ ਬਹੁਤ ਸੋਹਣੀ ਲੱਗਦੀ, ਸੁੱਖ ਨਾਲ ਤੂੰ ਸਰਦਾਰ ਮੁੰਡਾ ਬਹੁਤ ਘੈਂਟ ਆ।
ਸਤ ਸਤਨਾਮ ਸ੍ਰੀ ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਧਰ ਮੈਡਮ ਵੀ ਪਹੁੰਚ ਚੁੱਕੇ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ? ਵਧੀਆ।
ਠੀਕ ਹੈ।
ਹਲੋ ਬਈ, ਮੈਂ ਕਰ।
ਤੇ ਆ ਸਾਡਾ ਕੈਮਰਾਮੈਨ ਸਵੇਰ ਦਾ ਹੀ ਆ, ਤੁਹਾਨੂੰ ਪਤਾ ਹੀ ਹੈ। ਤੇ ਇੱਧਰ ਸਭ ਤੋਂ ਕਾਰੀਗਰੀ ਵੱਡੀ ਵਾਲਾ ਬੰਦਾ, ਜਿਹੜਾ ਸਾਰਿਆਂ ਨੂੰ ਥੰਬਨੇਲ ਬਣਾ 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 ਦਿੰਦਾ ਹੈ, ਜਿਹੜਾ ਸਾਨੂੰ ਚਿੱਟੀਆਂ ਚਿੱਟੀਆਂ ਕੱਢ ਦਿੰਦਾ ਐ ਫੋਟੋਆਂ ਤੇ, ਜਿਹਨੂੰ ਤੁਸੀਂ ਕਲਿੱਕ ਕਰ ਕਰ ਦੇਖਦੇ ਹੋ ਫਿਰ, ਉਹ ਇਹ ਮੁੰਡਾ ਹੈ ਜਿਹੜਾ ਕਾਰੀਗਰੀ ਕਰਦਾ ਹੁੰਦਾ, ਸ਼ੈਂਟੀ।
Thank you ਬਈ।
ਤੇ ਇਹਦਾ ਵੀ YouTube channel ਆ, ਕਿਹੜਾ ਨਾਮ ਤੇ?
ਰਾਮਪੁਰਾ ਜਮਾਰ ਵਾਲਾ ਪਿੰਡ ਦਾ ਨਾਮ।
ਹਾਂ, ਰਾਮਪੁਰਾ ਜਵਾਹਰ ਵਾਲਾ ਪਿੰਡ ਦਾ ਨਾਂ।
ਹੂੰ
ਤੇ ਉਹਨੂੰ ਵੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦਾ ਯਾਰ ਮੈਂ ਸੋਚਿਆ ਹੋਇਆ ਵਲੌਗ 'ਚ ਸਾਰਿਆਂ ਦੀ ਪ੍ਰਮੋਸ਼ਨ ਹੀ ਕਰਨੀ ਆ ਫ੍ਰੀ 'ਚ।
ਹੂੰ
ਪਹਿਲਾਂ ਬਿੱਲੇ ਦੀ ਕੀਤੀ ਸੀ ਸਵੇਰੇ ਸਵੇਰੇ,
ਨਾ ਮੈਂ ਗੂਗਲ ਪੇ ਕਰ ਦੂੰਗਾ ਪ੍ਰਮੋਸ਼ਨ ਵਾਲੇ।
ਤੇ ਆਹ ਤਾਂ ਤੁਹਾਨੂੰ ਪਤਾ ਹੀ ਆ, ਇਹ ਤਾਂ ਸਵੇਰ ਦਾ ਹੀ ਮੇਰੇ ਪੇਸ਼ ਪਿਆ ਹੋਇਆ।
ਕਿਉਂ ਪੇਸ਼ ਨੂੰ ਮੈਂ ਤੁਹਾਨੂੰ ਕੀ ਕਹਤਾ ਬਾਈ?
ਹਾਂਜੀ।
ਬਸ ਮੈਂ ਇਹੀ ਦਿਖਾਉਣਾ ਸੀ ਵੀ ਜੇ ਅਸੀਂ ਸਵੇਰੇ ਸੈੱਟ ਤੇ ਤਿੰਨ ਜਾਣੇ ਹੁੰਨੇ ਆ, ਤਾਂ ਤਿੰਨ ਤੋਂ ਅਸੀਂ ਵੱਧਦੇ ਵੱਧਦੇ ਦਸ ਗਿਆਰਾਂ ਤੱਕ ਪਹੁੰਚ ਜਾਂਦੇ ਆ ਗਿਣਤੀ 'ਚ। ਤੇ ਇੱਧਰ ਵਿਚੋਲਣ ਵੀ ਪਹੁੰਚ ਚੁੱਕੀ ਹੈ।
ਹਾਂ ਹਾਂ, ਚੱਲ ਦੇਖਦਾ ਮੇਰੇ ਕੋਲ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੈ ਮੇਰੀ ਕਿਊਟੀ?
ਵਧੀਆ। ਬਹੁਤ ਜਲਦੀ ਆਉਣ ਵਾਲੇ ਸਮੇਂ 'ਚ ਸ਼ਾਇਦ ਇਹਦਾ ਵੀ ਚੈਨਲ ਹੋਊਗਾ। ਇਹਦੀ ਪ੍ਰਮੋਸ਼ਨ ਆਪਾਂ ਅਗਲੇ ਵਲੌਗ 'ਚ ਕਰਾਂਗੇ ਜਦੋਂ ਇਹਦਾ ਚੈਨਲ ਬਣ ਗਿਆ।
Thank you, thank you, thank you, thank you.
ਮੈਨੂੰ ਪਤਾ ਹੈ ਵੀ ਮੇਰੀ ਕੁੜੀ ਬਿਮਾਰ ਆ।
ਬੰਦਾ ਇਹ ਵੀ ਮੈਂ ਦਰਸ਼ਨ ਪੂਰਾ ਕ੍ਰੀਏਟਿਵ ਆ,
ਤੁਸੀਂ ਪਤਾ ਲੈਣ ਆਏ ਹੋ ਮਾਤਾ?
ਠੀਕ ਹੈ, ਠੀਕ ਹੈ।
ਕ੍ਰੀਏਟਿਵ ਆ ਬੰਦਾ ਪੂਰਾ ਇਹ ਵੀ।
ਪਤਾ ਨਹੀਂ।
ਮਨਪ੍ਰੀਤ, ਤੈਨੂੰ ਵਧਾਈਆਂ ਵੀ ਨਵੇਂ ਸੂਟ ਦੀਆਂ।
ਕਿਹੜੇ ਸੂਟ ਦੀਆਂ?
ਹੈਗੀ।
ਇਹ ਤਾਂ ਪੁਰਾਣਾ ਹੈ।
ਮੈਂ ਤਾਂ ਪਹਿਲੀ ਵਾਰ ਦੇਖਿਆ ਅੱਜ। ਹਾਂ ਹਾਂ, ਬਹੁਤ ਸੋਹਣਾ।
ਅੱਛਾ, ਸੋਹਣਾ ਲੱਗਦਾ। ਸਭ ਤੋਂ ਵੱਧ ਖਾਸੀਅਤ ਪਤਾ ਕੀ ਹੈ ਮੈਨੂੰ? ਸਾਰੇ YouTube ਵਾਲੇ ਚੈਨਲ ਵਾਲੇ ਜਿੰਨੇ ਵੀ ਮੁੰਡੇ ਨੇ, ਜਿੰਨੀਆਂ ਵੀ ਆਂਟੀਆਂ ਨੇ, ਜਿੰਨੇ ਵੀ ਅੰਕਲ ਨੇ, ਜਿੰਨੇ ਵੀ ਬੰਦੇ ਨੇ, ਜਿੰਨੇ ਵੀ ਮੁੰਡੇ ਆ, ਜਿੰਨੇ ਵੀ ਕੁੜੀਆਂ, ਸਾਰਿਆਂ ਤੋਂ ਮੈਨੂੰ ਬਹੁਤ ਜ਼ਿਆਦਾ ਪਿਆਰ ਮਿਲਦਾ।
ਹੂੰ
ਕੁੜੀਆਂ ਤੋਂ ਭੈਣਾਂ ਵਾਲਾ ਪਿਆਰ ਮਿਲਦਾ, ਆਂਟੀਆਂ ਤੋਂ ਮਾਵਾਂ ਵਾਲਾ ਪਿਆਰ ਮਿਲਦਾ ਤੇ ਮੁੰਡਿਆਂ ਤੋਂ ਭਰਾਵਾਂ ਵਾਲਾ ਪਿਆਰ ਮਿਲਦਾ। ਇਹ ਕਾਹਦੀ ਬਦੌਲਤ? ਕਾਹਦੀ ਬਦੌਲਤ?
ਕਾਹਦੀ ਬਦੌਲਤ ਵੀ ਇਹ
ਸਿਆਣੀ ਹੈ ਕੁੜੀ ਇਹ,
ਹਾਂ।
ਬਹੁਤ ਸਿਆਣੀ ਹੈ, ਬਹੁਤ ਸਮਝਦਾਰ ਹੈ, ਸਿੰਸੀਅਰ ਕੁੜੀ ਹੈ।
ਹਾਂ,
ਪਰ ਇਹ ਨਾ ਕਦੇ ਕਦੇ ਬੋਲ ਕੁੱਟਣ ਲੱਗ ਜਾਂਦੀ ਐ, ਕਦੇ ਕਦੇ ਦਿਮਾਗ 'ਚ ਫਰਕ ਪੈ ਜਾਂਦਾ ਭਾਈ ਇਹਦੇ।
ਬਹੁਤ ਪਿਆਰੀਆਂ ਪਿਆਰੀਆਂ ਗੱਲਾਂ ਕਰਦੀ।
ਸਾਨੂੰ ਪਤਾ ਹੁੰਦਾ ਜਿਹਨੇ ਦਿਮਾਗ 'ਚ ਫਰਕ ਆਈ, ਉਧਰ ਮੜੇ ਸਿਆਣੇ ਬਣ ਜਾਂਦੇ ਆ।
ਚੱਲ ਚੰਗੋ, ਸੀਨ ਕਰ ਲੈਣ ਦੋ ਹੁਣ ਉਹਨਾਂ ਨੂੰ। Bye bye.
ਦੇਖਿਆ ਹੁਣ ਜਦੋਂ ਪਤਾ ਲੱਗਿਆ ਮੇਰੀ ਸਿਫਤ ਹੋਣ ਲੱਗੀ ਆ, ਕਿਵੇਂ ਮੱਚੀ ਆ ਇਹ।
ਨਾ ਸਿਫਤ।
ਹਾਂਜੀ ਸਿਮੀ ਜੀ, ਬਾਏ। ਆਪਾਂ ਚੱਲੇ ਘਰੋਂ ਘਰੀ।
ਬਾਏ।
ਚਲੋ ਜੀ, ਬਾਏ ਜੀ, ਬਾਏ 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 ਗੁਰੂ,
ਬਾਏ।
ਓਕੇ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ ਤੇ ਹੱਸਦੇ ਵਸਦੇ ਰਹੋ, ਜ਼ਿੰਦਗੀ ਮਾਣੋ, ਸਵਾਦ ਲਓ।
ਬਾਏ। ਆਏ ਹਾਏ ਹਾਏ ਹਾਏ, ਤੇਰੀ ਸਰਦਾਰੀ ਦੀ ਮੈਂ ਫੈਨ ਆ।
ਕੀ ਪਤਾ ਕਦੋਂ ਪਟਾਕਾ ਪੈ ਜਾਵੇ ਬਾਬੇ। ਇੱਕ ਐਂ ਜੋ ਹੈ ਕਰੋ ਵੀ ਅੱਜ ਹੀ ਆਪਣਾ ਆਖਰੀ ਦਿਨ ਹੈ, ਅੱਜ ਇੱਕ ਪੜਾਸ ਕੱਢ ਲਿਆ ਕਰੋ।
ਉਹ ਕੀ ਕਹਿੰਦੇ ਹੁੰਦੇ ਆ, ਉਹ ਤਰਸੇਮ ਜੱਸੜ ਦਾ ਗਾਣਾ ਕਿਹੜਾ ਹੈ?
ਅ ਓਹ ਪਤਾ ਨਹੀਂ, ਸੱਚੀ ਨਹੀਂ ਪਤਾ ਬਾਈ।
ਇੱਕ ਗੱਲ ਹੋਰ, ਇੱਕ ਗੱਲ ਹੋਰ ਬਈ, ਇੱਕ ਗੱਲ ਹੋਰ।
ਮੈਂ ਵੀ ਘਰ ਨੂੰ ਜਾ ਰਿਹਾ।
ਤੇਰੇ ਪੱਗਾਂ ਵਾਲਾ ਰੱਖਣਾ ਸਵਾਰ ਦੂੰ।
ਉਹ ਤਾਂ ਹਾਂ,
ਹਾਂ, ਉਹ ਤਾਂ ਵਾਧੂ ਨੇ।
ਹਾਂ।
ਮੇਰੀ ਗੱਲ, ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਵੀ ਮੈਂ ਸਾਰਿਆਂ ਨੂੰ ਬਈ ਕਮੈਂਟ ਨਾ ਪਲੀਜ਼ ਵਧੀਆ ਸੋਹਣੇ ਸੋਹਣੇ ਕਰਿਆ ਕਰੋ, ਬੈਡ ਕਮੈਂਟ ਨਾ ਕਰਿਆ ਕਰੋ।
ਓ ਹੋ ਹੋ, ਸਾਡੀ ਵਿਚੋਲਨ ਨੂੰ ਭਾਈ ਗੁੱਸਾ ਆ ਜਾਂਦਾ।
ਸੱਚੀ ਸੱਚੀ ਬਹੁਤ ਬੈਡ
ਵਿਚੋਲਨ ਨੂੰ ਤੁਸੀਂ ਐਪਰੀਸ਼ੀਏਟ ਕਰਿਆ ਕਰੋ ਇਹਦੇ
ਬਈ ਇਹ
ਕਮੈਂਟ ਕਰਦੇ ਨੇ।
ਕਰੈਕਟਰ ਨੂੰ।
ਹਰੇਕ ਗੱਲ ਨੂੰ ਸੀਰੀਅਸ ਲੈਂਦੀ ਹੈ। ਕਮੈਂਟ ਜੇ ਕੋਈ ਮਾੜੇ ਜਿਹੇ ਇਹਦੇ ਉਸ ਤੇ ਆ ਜੇ ਨਾ ਐਵੇਂ, ਬਸ ਫੇਰ ਇਹ ਔਖੀ ਹੋ ਜਾਂਦੀ।
ਓ ਮਾਈ ਗॉड, ਇਹ ਕੀ ਹੋ ਗਿਆ?
ਬਾਈ ਇੱਧਰ ਮੀਟਰ ਵਧਿਆ ਪਿਆ ਬਾਈ, ਬੰਦਾ ਥੱਕ ਗਿਆ ਜੀ ਆਪਣਾ।